ਘਨੌਲੀ ਦੀ ਧੀ ਹਰਲੀਨ ਕੌਰ, ਵਿਦਿਆਰਥਣ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਘਨੌਲੀ ਨੇ 8ਵੀਂ ਜਮਾਤ ਦੀ ਪ੍ਰੀਖਿਆ ਵਿੱਚ 98% ਨੰਬਰ ਲੈ ਕੇ ਮੈਰਿਟ ਵਿੱਚ ਸਥਾਨ ਹਾਸਿਲ ਕੀਤਾ। ਉਸ ਨੇ ਪੰਜਾਬ ਵਿੱਚ ਜਿੱਥੇ 10ਵਾਂ ਸਥਾਨ ਤੇ ਜ਼ਿਲ੍ਹਾ ਰੂਪਨਗਰ ਵਿੱਚੋਂ 6ਵਾਂ ਸਥਾਨ ਹਾਸਿਲ ਕਰਕੇ ਸਕੂਲ, ਪਿੰਡ, ਇਲਾਕੇ, ਜ਼ਿਲ੍ਹੇ, ਮਾਪਿਆਂ ਦਾ ਨਾਂ ਸੁਨਹਿਰੀ ਅੱਖਰਾਂ ਵਿੱਚ ਚਮਕਾ ਦਿੱਤਾ। ਦੱਸਣਯੋਗ ਹੈ ਕਿ ਇਸ ਦੀ ਵੱਡੀ ਭੈਣ ਤੇ ਵੱਡਾ ਭਰਾ ਵੀ ਚੰਗੇ ਅੰਕ ਹਾਸਲ ਕਰਕੇ ਜ਼ਿਲ੍ਹੇ ਵਿੱਚ ਨਾਮ ਚਮਕਾਇਆ ਸੀ।
ਅੱਛਾ, ਡੈਡੀ ਦਾ?
ਤੇ ਇਸ ਦੇ ਮਾਤਾ-ਪਿਤਾ ਤੇ ਹੋਰ ਪਰਿਵਾਰਕ ਮੈਂਬਰ ਵੀ ਪੜ੍ਹਾਈ ਦੇ ਮਾਮਲੇ ਵਿੱਚ ਮੱਲਾਂ ਮਾਰਦੇ ਰਹੇ।
ਪ੍ਰਾਪਤ ਕੀਤੇ ਹੈ। ਮੇਰੇ ਪ੍ਰਿੰਸੀਪਲ, ਮੇਰੇ ਟੀਚਰਸ ਤੇ ਮੇਰੇ ਪੈਰੈਂਟਸ ਦਾ ਬਹੁਤ ਯੋਗਦਾਨ ਹੈ ਕਿ ਮੈਂ ਇੰਨੇ ਵਧੀਆ ਨੰਬਰ ਲੈ ਕੇ ਆਈ ਹਾਂ।
ਅੱਛਾ, ਕਿਹੜੇ ਸਕੂਲ? ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ 'ਚ ਪੜ੍ਹਦੇ ਹੋ ਤੁਸੀਂ?
ਹਾਂਜੀ।
ਅੱਠਵੀਂ ਕਲਾਸ 'ਚ ਤੇ 590 ਅੰਕ ਪ੍ਰਾਪਤ ਕਰੇ ਆ। ਤੁਹਾਡੇ ਨਾਲ ਇਹ ਵੀ ਆਏ ਨਾ ਆਪਣੇ ਇੰਚਾਰਜ ਸਾਹਿਬ ਆਏ ਆ ਤੇ ਪ੍ਰਿੰਸੀਪਲ ਮੈਡਮ ਇੰਦੂ ਬਾਲਾ ਨਾ?
ਹਾਂਜੀ।
ਇੰਦੂ ਕੀ ਇੰਦੂ ਬਾਲਾ? ਇੰਦੂ ਮੈਡਮ ਹੈ ਨਾ। ਤੇ ਕਿਆ ਕਹਿਣਾ ਚਾਹੋਗੇ ਕਿ ਕਿਵੇਂ ਪੜ੍ਹਦੇ ਤੇ ਪੜ੍ਹਾਈ ਕਿਵੇਂ ਜਾਰੀ ਰੱਖੀ? ਤੁਹਾਨੂੰ ਉਮੀਦ ਸੀ ਵੀ ਅਸੀਂ ਇੰਨੇ ਨੰਬਰ ਮੈਂ ਅੰਕ ਪ੍ਰਾਪਤ ਕਰ ਲੂੰਗੀ?
ਹਾਂਜੀ, ਟੀਚਰਸ ਹਮੇਸ਼ਾ ਸਪੋਰਟ ਕਰਦੇ ਸੀ ਕਿ ਪੜ੍ਹੋ। ਪੇਰੈਂਟਸ ਨੇ ਵੀ ਹਮੇਸ਼ਾ ਮੇਰੀ ਮਦਦ ਕੀਤੀ ਹੈ ਪੜ੍ਹਾਈ ਵਿੱਚ ਤੇ ਉਸੇ ਕਰਕੇ ਮੈਂ ਅੱਜ ਇਹ ਮੁਕਾਮ ਹਾਸਿਲ ਕੀਤਾ ਹੈ।
ਨਹੀਂ, ਕਿੰਨਾ ਟੂ ਸਕੂਲ ਤੇ ਆ ਕੇ ਕਿਵੇਂ ਪੜ੍ਹਦੇ ਸੀ? ਕਿਵੇਂ ਕੰਮ ਵੀ ਹੁਣ ਘਰ ਦੇ ਵੀ ਕੰਮ ਹੋਣੇ ਆ, ਪੜ੍ਹਦੇ ਕਿਵੇਂ ਸੀ? ਕਿੰਨੇ ਕਿੰਨੇ ਘੰਟੇ ਪੜ੍ਹਦੇ ਤੇ ਦੱਸੋ।
ਜੀ, ਘਰ ਦੇ ਕੰਮ ਤਾਂ ਸੀਗੇ ਨਹੀਂ, ਬਸ ਆਪਣਾ ਹੀ ਪੜ੍ਹਾਈ ਕਰਦੇ ਸੀਗੇ।
ਅੱਛਾ, ਪੜ੍ਹਾਈ ਓ ਕਰਦੇ ਤੇ ਹੈਂ?
ਹਾਂਜੀ।
ਕਿੰਨੇ ਕਿੰਨੇ ਘੰਟੇ ਪੜ੍ਹਦੇ ਤੇ?
ਜੀ, ਉਹ ਨਹੀਂ ਪਤਾ।
ਅੱਛਾ, ਕਿੰਨੇ ਕਿੰਨੇ ਪੜ੍ਹਦੇ ਸੀ?
ਜੀ, ਸਵੇਰੇ ਜਲਦੀ ਉੱਠ ਕੇ ਪੜ੍ਹਦੇ ਸੀ, ਸਕੂਲ ਤੋਂ ਆ ਕੇ 4-5 ਘੰਟੇ ਪੜ੍ਹ ਲੈਂਦੇ ਸੀ।
ਹੁਣ ਤੁਸੀਂ ਐਡਾ ਬੜਾ ਅਚੀਵਮੈਂਟ, ਉਪਲਬਧੀ ਹਾਸਲ ਕਰੀ ਆ, ਇਹ ਕਿਵੇਂ ਲੱਗ ਰਿਹਾ ਤੇ ਕਿਆ ਕਹਿਣਾ ਚਾਹੋਗੇ ਹੋਰਾਂ ਨੂੰ, ਜਿਹੜੇ ਨੌਜਵਾਨਾਂ ਨੂੰ, ਬੱਚਿਆਂ ਨੂੰ, ਜਿਹੜੇ ਮੰਨ ਲਓ ਇਹ ਮੁਕਾਮ ਹਾਸਲ ਨਹੀਂ ਕੀਤਾ ਜਿਨ੍ਹਾਂ ਨੇ ਐਡਾ ਬੜਾ, ਕਿਆ ਕਹਿਣਾ ਚਾਹੋਗੇ?
ਜੀ, ਮੈਨੂੰ ਬਹੁਤ ਖੁਸ਼ੀ ਹੋਈ ਹੈ ਤੇ ਉਹਨਾਂ ਨੂੰ ਬਸ ਇੰਨਾ ਹੀ ਕਹਿਣਾ ਚਾਹੂੰਗੀ ਕਿ ਹੋਰ ਮਿਹਨਤ ਕਰਨ ਤੇ ਮੇਰੇ ਵਰਗੇ ਨੰਬਰ ਹਾਸਿਲ ਕਰਨ।
ਕਿਆ ਬਣਨਾ ਚਾਹੋਗੇ?
ਮੈਂ IAS officer ਬਣਨਾ ਚਾਹੁੰਦੀ ਹਾਂ।
IAS officer ਹੈ ਨਾ, ਤੇ ਉਹਦੇ ਲਈ ਫਿਰ ਪੜ੍ਹਾਈ ਜਾਰੀ ਰੱਖੋਗੇ? ਕਿਹੜੇ ਸਕੂਲੇ, ਮੰਨ ਲਓ ਪਲੱਸ 2 ਬਾਅਦ ਕਿਆ, ਕਿੱਥੇ ਕਿਆ ਕਰੋਗੇ, ਦੱਸੋ ਸਾਰਾ ਕੁਛ। ਕੁੜੀ IAS officer ਬਣਨਾ ਚਾਹੁੰਦੀ ਹੈ ਕਿਉਂਕਿ ਇਹਦੇ ਬੱਚੇ ਇਹਨਾਂ ਦੇ ਤੁਹਾਡੇ ਭੈਣ ਭਰਾ ਪਹਿਲਾਂ ਵੀ ਹੈ ਨਾ ਮੈਰਿਟ ਵਿੱਚ ਆਏ ਨਾ ਚੰਗੇ, ਤੇ ਤੁਸੀਂ ਆ ਚੁੱਕੇ ਨਾ। ਤੁਸੀਂ ਇਹ ਕਿੰਨੇ ਨੰਬਰ ਅੰਕ ਪ੍ਰਾਪਤ ਕਰੇ ਤੇ ਪਹਿਲਾਂ?
ਮੇਰੇ ਜੀ 594 ਅੰਕ ਸੀ।
ਕਿੰਨਵੀਂ, 8 ਵਿੱਚ, ਅੱਠਵੀਂ ਚ ਆਏ ਤੇ ਨਾ?
ਹਾਂਜੀ।
ਤੇ ਇੱਕ ਕੁੜੀ BCA ਕਰਦੀ ਆ। ਤੇ ਆ ਬੁੱਗੇ, ਤੁਹਾਡੇ ਨੰਬਰ ਕਿੰਨੇ ਆਏ ਤੇ?
ਹਾਂਜੀ, 95% ਪਲੱਸ 2 ਦੇ ਵਿੱਚ।
ਅੱਛਾ, ਦੇਖ ਲਓ, ਇਹ ਇਹਦੀ ਭੈਣ ਆ, ਇਹ ਸਕੀਆਂ ਭੈਣ ਭਰਾ ਬੈਠੇ ਨੇ। ਇਹ ਮਤਲਬ ਸਾਰੇ ਪਰਿਵਾਰ ਹੀ ਬਹੁਤ ਪੜ੍ਹਦੇ ਆ, ਕਿਉਂਕਿ ਲੋਕ ਤਾਂ ਕਹਿੰਦੇ ਆ, ਮੈਂ ਪਿੰਡ ਵਾਲੇ ਵੀ ਕਹਿੰਦੇ ਵੀ ਬੜੇ ਪੜ੍ਹਾਈ ਦੇ ਖੇਤਰ 'ਚ ਅੱਗੇ ਆ। ਤੇ ਹੋਰ ਕਿਆ ਕਹਿਣਾ ਚਾਹੋਗੇ ਬੁੱਗੇ? ਮੈਡਮ ਕਿਵੇਂ ਪੜ੍ਹਾਉਂਦੇ ਸੀ?
ਮੈਡਮ ਬਹੁਤ ਵਧੀਆ ਪੜ੍ਹਾਉਂਦੇ ਸੀ।
ਸਕੂਲ ਤੁਹਾਨੂੰ ਕਿਵੇਂ ਲੱਗਿਆ? ਵੀ ਇਹ ਨਹੀਂ ਲੱਗਿਆ ਸਕੂਲ 'ਚ ਕੋਈ, ਪੜ੍ਹਾਈ ਕਿਵੇਂ ਲੱਗੀ ਤੁਹਾਨੂੰ?
ਸਕੂਲ ਦੀ ਪੜ੍ਹਾਈ ਬਹੁਤ ਵਧੀਆ ਹੁੰਦੀ ਹੈ।
ਕੋਈ ਇੱਦਾਂ ਦੀ ਕੋਈ ਦਿੱਕਤ ਪਰੇਸ਼ਾਨੀ ਕੁਛ ਨਹੀਂ ਆਈ?
ਕੋਈ ਨਹੀਂ।
ਅੱਛਾ, ਤੇ ਚਲੋ ਅੱਗੇ ਅੱਗੇ ਨੌਵੀਂ, 10ਵੀਂ, ਅੱਗੇ ਮੈਂ 10ਵੀਂ ਵੀ ਆ ਗਈ, ਤੇ ਅੱਗੇ ਕਿੰਨੇ ਅੰਕ ਪ੍ਰਾਪਤ ਕਰੋਗੇ ਹੁਣੇ ਦੱਸ ਦਿਓ ਦਰਸ਼ਕ।
100।
100?
100।
ਇੰਨੇ ਅੰਕ ਲੈ ਲੂੰਗੀ?
ਹਾਂਜੀ।
ਦੇਖ ਲਓ ਕੁੜੀ ਦਾ ਬਈ ਬੋਰਾ ਜਿਗਰਾ, 100 ਕਹਿੰਦੀ 100 ਵੱਡੇ 100 ਟਾਰਗੇਟ। ਤੇ ਜਦੋਂ ਅਸੀਂ ਪੜ੍ਹਦੇ ਹੁੰਦੇ ਤੇ ਮੈਂ ਦੱਸਣਾ ਚਾਹੁੰਦਾ, ਸਾਡੇ ਤਾਂ 50% ਆਉਂਦੇ ਹੁੰਦੇ ਸੀ ਨੰਬਰ, 2002 ਦੀ ਗੱਲ ਆ, 50% ਅਸੀਂ ਬਹੁਤ ਮੰਨਦੇ, ਪਰ ਇਹ ਧੀ ਇੰਨੇ ਇੰਨੇ 98% ਅੰਕ ਪ੍ਰਾਪਤ ਕਰਨੇ ਬਹੁਤ ਵੱਡਾ ਮੁਕਾਮ ਹਾਸਲ ਕਰਨਾ। ਤੇ ਇਹਨਾਂ ਦੇ ਇੰਚਾਰਜ ਸਾਹਿਬ ਨਾਲ ਵੀ ਗੱਲ ਕਰਾਵਾਂਗੇ ਤੇ ਸਾਰੀ ਗੱਲਬਾਤ ਕਰਦੇ। ਤੁਹਾਡੀ ਧੀ ਹਰਲੀਨ ਕੌਰ ਨੇ ਵੱਡਾ ਮੁਕਾਮ ਹਾਸਲ ਕਰਿਆ, ਯਾਨੀ 90%, 98% ਹੈ ਨਾ ਅੰਕ ਪ੍ਰਾਪਤ ਕਰੇ, ਬਹੁਤ ਬੜੀ ਅਚੀਵਮੈਂਟ ਆ, ਤਾਂ ਕਿਆ ਕਹਿਣਾ ਚਾਹੋਗੇ?
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਮੈਂ ਸਕੂਲ ਦੇ ਸਾਰੇ ਸਟਾਫ ਤੇ ਪ੍ਰਿੰਸੀਪਲ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਦੀ ਮਿਹਨਤ ਨਾਲ ਮਤਲਬ ਇਹਨੇ ਇੰਨੇ ਨੰਬਰ ਪ੍ਰਾਪਤ ਕਰੇ ਆ।
ਹਾਂ ਹਾਂ
ਟੀਚਰ ਬਹੁਤ ਹੀ ਵਧੀਆ ਪੜ੍ਹਾਈ ਕਰਾ ਰਹੇ ਨੇ। ਮੈਂ ਤਾਂ ਬਾਕੀ ਵੀ ਕਹੂੰਗਾ, ਬਾਕੀ ਬੱਚਿਆਂ ਨੂੰ ਵੀ ਮਿਹਨਤ ਕਰਨੀ ਚਾਹੀਦੀ ਆ ਤੇ ਉਹਨਾਂ ਨੂੰ ਵਧੀਆ ਨੰਬਰ ਲੈ ਕੇ ਪਾਸ ਹੋਣਾ ਚਾਹੀਦਾ। ਜਿਸ ਤਰ੍ਹਾਂ ਇਹ ਮੈਰਿਟ 'ਚ ਆਈ, ਉਹਨਾਂ ਨੂੰ ਮੈਰਿਟ 'ਚ ਆਉਣਾ ਚਾਹੀਦਾ ਹੋਰ।
ਜਦੋਂ ਤੁਹਾਡਾ ਤੁਸੀਂ ਆਨਲਾਈਨ ਚੈੱਕ ਕੀਤਾ ਰਿਜ਼ਲਟ? ਰਿਜ਼ਲਟ ਕਿਵੇਂ ਚੈੱਕ ਕਰਿਆ, ਆਨਲਾਈਨ ਚੈੱਕ ਕੀਤਾ?
ਰਿਜ਼ਲਟ ਹਾਂਜੀ, ਆਨਲਾਈਨ ਚੈੱਕ ਕਰਿਆ।
ਜਦੋਂ ਆਨਲਾਈਨ ਚੈੱਕ ਕੀਤਾ ਤਾਂ ਤੁਹਾਡੇ ਉਸ ਵੇਲੇ ਕਿਆ ਪੋਜੀਸ਼ਨ ਸੀ ਜਦੋਂ ਪਤਾ ਲੱਗਿਆ ਤੁਹਾਡੀ ਕੁੜੀ?
ਨਹੀਂ, ਅਸੀਂ ਚੈੱਕ ਵੀ ਕਰ ਰਹੇ ਸੀ, ਬਾਕੀ ਮੈਡਮ ਦਾ ਫੋਨ ਆ ਗਿਆ ਸੀ।
ਮੈਡਮ ਪ੍ਰਿੰਸੀਪਲ ਦਾ?
ਇਹਦੇ ਇੰਚਾਰਜ ਮੈਮ ਦਾ ਫੋਨ ਆ ਗਿਆ ਸੀ।
ਅੱਛਾ, ਇੰਚਾਰਜ ਮੈਮ ਦਾ, ਅੱਛਾ ਜੀ।
ਹਾਂਜੀ, ਵੀ ਬੇਟੀ ਦੀ ਪੋਜੀਸ਼ਨ ਆ ਗਈ, ਮੈਰਿਟ 'ਚ ਆ ਗਈ। ਹਾਂਜੀ, ਬਹੁਤ ਖੁਸ਼ੀ ਹੋਈ ਸਾਨੂੰ।
ਚਲੋ, ਬਹੁਤ ਵੱਡੀ ਖੁਸ਼ੀ ਆ। ਤੇ ਇਹਨਾਂ ਦੇ ਬੜੇ ਪਾਪਾ ਜੀ ਨੇ ਵੀ ਗੱਲ ਕਰਦੇ ਆ। ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹਾਂਜੀ।
ਕਿਆ ਨਾਮ ਭਾਈ ਤੁਹਾਡਾ?
ਹਾਂਜੀ, ਗੁਰਤੇਗ ਸਿੰਘ ਜੀ।
ਤੁਹਾਡੀ ਇਸ ਧੀ ਨੇ, ਚਲੋ ਤੁਹਾਡੀ ਵੀ ਧੀ ਓ ਆ, ਤੇ ਹਾਂਜੀ, ਹਾਂਜੀ, ਬੜੀ ਛੋਟੀ ਦੇ, ਕਿਆ ਕਹਿਣਾ ਚਾਹੋਗੇ ਜੀ, ਐਡਾ ਮੁਕਾਮ ਹਾਸਲ ਕਰਿਆ?
ਮੇਰੀ ਬੇਟੀ ਹੈ। ਭਾਈ, ਬਹੁਤ ਜ਼ਿਆਦਾ ਖੁਸ਼ੀ ਹੈ, ਸਾਡੇ ਸਾਰੇ ਪਿੰਡ ਦਾ ਨਾਮ ਰੋਸ਼ਨ ਹੋਇਆ ਹੈ ਤੇ ਸਕੂਲ ਦਾ ਹੋਇਆ ਹੈ। ਸਕੂਲ ਦੇ ਟੀਚਰਾਂ ਨੇ ਬਹੁਤ ਜ਼ਿਆਦਾ ਮਿਹਨਤ ਕਰਾਈ ਹੈ, ਅਸੀਂ ਕਰਾਈ ਹੈ। ਤੇ ਅੱਗੇ ਵੀ ਅਸੀਂ ਚਾਹੁੰਦੇ ਵੀ ਹੋਰ ਵੀ ਬੱਚੇ ਇੱਦਾਂ ਮਿਹਨਤ ਕਰਨ, ਉਹ ਵੀ ਆਉਣ, ਉਹ ਵੀ ਆਪਣੇ ਪੇਰੈਂਟਸ ਦਾ ਨਾਮ ਉੱਚਾ ਕਰਨ। ਇਸ ਤਰ੍ਹਾਂ ਹੀ ਪਹਿਲਾਂ ਸਾਡੇ ਬੇਟੇ ਨੇ ਕੀਤਾ ਹੈ, ਉਸ ਤੋਂ ਪਹਿਲਾਂ ਬੇਟੀ ਨੇ ਕੀਤਾ ਹੈ।
ਬੱਚੀ ਨੇ।
ਹਾਂਜੀ, ਤੇ ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਹਾਂਜੀ।
ਤੇ ਹੋਰ ਕਿਆ ਕਹਿਣਾ ਚਾਹੋਗੇ ਜੀ? ਹੋਰ ਉਪਦੇਸ਼? ਕਿਆ ਨਾਮ ਹੈ?
ਮੇਰਾ ਨਾਮ ਮਨਜੀਤ ਕੌਰ ਤੇ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਘਨੌਲੀ 'ਚ ਐਜ਼ ਏ ਮੈਥ ਮਿਸਟਰਸ ਹਾਂ। ਤੇ ਇਹ ਮੇਰੇ 13 ਸਾਲ ਦੇ ਐਕਸਪੀਰੀਅੰਸ ਦੇ ਵਿੱਚ ਪਹਿਲੀ ਖੁਸ਼ੀ ਹੈ ਮੈਨੂੰ ਇੰਨੀ ਮਿਲੀ ਹੈ ਐਜ਼ ਏ ਇੰਚਾਰਜ ਕਿ ਮੇਰੀ ਕਲਾਸ ਦਾ ਬੱਚਾ 8th ਦੇ ਵਿੱਚੋਂ ਮੈਰਿਟ ਲੈ ਰਿਹਾ ਹੈ। ਤੇ ਅੱਜ ਇਹਨੇ ਆਪਣੇ ਪਰਿਵਾਰ ਦਾ ਤਾਂ ਨਾਮ ਰੋਸ਼ਨ ਕੀਤਾ ਹੀ ਹੈ, ਨਾਲ ਇੰਚਾਰਜ ਹੋਣ ਦਾ ਮੈਂ ਬਹੁਤ ਜ਼ਿਆਦਾ ਕਹਿੰਦੋ ਇੰਨੀ ਖੁਸ਼ੀ ਹੈ ਕਿ ਮੇਰੇ ਅੱਜ ਜ਼ਮੀਨ ਤੇ ਪੈਰ ਨਹੀਂ ਲੱਗ ਰਹੇ। ਬਹੁਤ ਖੁਸ਼ ਹਾਂ ਮੈਂ ਇਸ ਚੀਜ਼ 'ਚ। ਤੇ ਸਾਡੇ ਪ੍ਰਿੰਸੀਪਲ ਮੈਮ, ਅਧਿਆਪਕ ਸਾਹਿਬਾਨ, ਇਹਨਾਂ ਨੂੰ, ਬੱਚਿਆਂ ਨੂੰ ਪੜ੍ਹਾਉਣ ਵਾਲੇ ਸਭ ਦੀ ਪੂਰੀ ਮਿਹਨਤ ਹੈ। ਤੇ ਬੱਚੇ ਦੀ ਵੀ ਸੈਲਫ ਸਟੱਡੀ ਨਾਲ ਇਹਨੇ ਕੀਤੀ ਹੈ, ਇਹਨੇ ਬਾਹਰੋਂ ਕੋਈ ਕੋਚਿੰਗ ਨਹੀਂ ਲਈ। ਬਹੁਤ ਹੀ ਜਿੰਨਾ ਆਪਾਂ ਸਕੂਲ 'ਚ ਪੜ੍ਹਾਇਆ ਤੇ ਉਸ ਦੇ ਨਾਲ ਆਪਣੀ ਮਿਹਨਤ ਵੀ, ਦੋਨੋਂ ਹੀ ਬਰਾਬਰ ਜਿਹੜੀਆਂ ਇੱਥੇ ਕਾਊਂਟ ਕਰਦੀਆਂ ਹੈ। ਤੇ ਅੱਜ ਇਸਨੇ 590 ਨੰਬਰ ਲਏ ਆ 600 ਦੇ ਵਿੱਚੋਂ, ਤੇ ਜਿਹੜਾ ਪੰਜਾਬ ਦੇ ਵਿੱਚ 10ਵਾਂ ਰੈਂਕ ਲੈ ਰਹੀ ਹੈ ਤੇ ਆਪਣੇ ਜ਼ਿਲ੍ਹੇ ਦੇ ਵਿੱਚ ਛੇਵਾਂ ਸਥਾਨ ਹੈ ਇਸ ਦਾ। ਬਹੁਤ ਜ਼ਿਆਦਾ ਖੁਸ਼ੀ ਵਾਲੇ ਪਲ ਨੇ ਇਹ।
ਨਹੀਂ, ਤੁਹਾਨੂੰ ਲੱਗ ਰਿਹਾ ਸੀ ਵੀ ਇਹ ਕੁੜੀ ਇਹ ਅੱਗੇ ਜਾਊਗੀ, ਉਪਲਬਧੀ ਹਾਸਲ ਕਰੂਗੀ, ਲੱਗ ਰਿਹਾ ਸੀ?
ਬਿਲਕੁਲ, ਇਹ 6 ਤੋਂ ਹੀ ਸਾਨੂੰ, ਕਿਉਂਕਿ ਬੱਚਾ ਸਾਡੇ ਪਾਸ 6 ਤੋਂ ਆਇਆ ਸੀ, ਉਦੋਂ ਹੀ ਸਾਨੂੰ ਦਿਖ ਜਾਂਦੇ ਆ ਬੱਚੇ ਪਹਿਲਾਂ ਹੀ ਨਾ ਕਿ ਕੁਛ ਨਾ ਕੁਛ ਬੱਚੇ 'ਚ ਹੈ, ਜੋ ਅਸੀਂ ਇਹਨੂੰ ਥੋੜ੍ਹਾ ਜਿਹਾ ਵੀ ਇੱਕ ਗਾਈਡਲਾਈਨ ਅੱਛੀ ਟੀਚਰ ਦੀ ਮਿਲ ਜਾਵੇ, ਮਿਹਨਤ ਬੱਚੇ ਦੀ ਹੈ, ਤਾਂ ਇਹ ਕੁਛ ਕਰਕੇ ਦਿਖਾਏਗੀ, ਨਾਮ ਰੋਸ਼ਨ ਜ਼ਰੂਰ ਕਰਕੇ ਦਿਖਾਏਗੀ।
ਬਾਕੀ ਇਸ ਦਾ ਭਰਾ ਮਨਮੀਤ ਹੈ, ਜਿਹੜਾ ਇਸ ਤੋਂ ਲਾਸਟ ਈਅਰ ਹੈ ਆਪਣਾ ਬੱਚਾ, ਇਹ ਤਾਂ ਜ਼ਿਲ੍ਹੇ 'ਚੋਂ ਪਹਿਲੇ ਰੈਂਕ 'ਤੇ ਰਿਹਾ ਹੈ।
ਅੱਛਾ ਜੀ, ਮੈਂ ਲਾਈ ਸੀ ਇਹਨਾਂ ਦੀ ਖਬਰ। ਹਾਂਜੀ, ਹਾਂਜੀ।
ਬਿਲਕੁਲ, ਇਹ ਬਹੁਤ ਜ਼ਿਆਦਾ ਹੀ ਭੈਣ ਭਰਾ, ਇਹ ਤਾਂ ਪਰਿਵਾਰ ਹੀ ਕਹਿੰਦੇ ਗੋਡ ਗਿਫਟਡ ਹੈ ਜੀ।
ਤੇ ਕਿਆ ਕਹਿਣਾ ਚਾਹੋਗੇ, ਤੁਹਾਡੀ ਖੁਸ਼ੀ ਦੇ ਟਿਕਾਣਾ ਨਹੀਂ, ਤੇ ਕਿਆ ਕਹਿਣਾ ਚਾਹੋਗੇ ਹੋਰਨਾਂ ਬੱਚਿਆਂ ਨੂੰ ਵੀ, ਵਿਦਿਆਰਥੀ ਨੂੰ ਕਿਆ ਕਹਿਣਾ ਚਾਹੋਗੇ?
ਹਾਂਜੀ, ਬੱਚੇ ਬਸ ਅਸੀਂ ਇਹੀ ਕਹਿੰਦੇ ਹਾਂ ਕਿ ਇੱਦਾਂ ਹੀ ਮਿਹਨਤ ਕਰੋ, ਸਖਤ ਮਿਹਨਤ ਕਰੋ, ਆਪਣੇ ਮਾਪਿਆਂ ਦੀ, ਆਪਣੇ ਟੀਚਰਸ ਦੇ ਕਹਿਣੇ 'ਚ ਰਹੋ। ਤੇ ਇੱਥੋਂ ਇੱਕ ਗੱਲ ਹੋਰ ਐਡ ਕਰਨਾ ਚਾਹੁੰਦੀ ਹਾਂ ਕਿ ਇਸਨੇ SOE ਤੇ ਮੈਰੀਟੋਰੀਅਸ ਜਿਹੜੇ ਐਗਜ਼ਾਮ ਹੋਏ ਆ, ਉਹ ਵੀ ਕਲੀਅਰ ਕਰ ਰਹੇ ਸੀ।
ਵਾਹ ਜੀ ਵਾਹ।
ਇੱਕਦਮ ਇਹ ਹਰਲੀਨ ਦਾ ਮਨ ਬਣ ਗਿਆ ਸੀ ਜੀ ਆਪਾਂ ਸਕੂਲ ਚੇਂਜ ਕਰਨਾ ਹੈ।
ਅੱਛਾ ਜੀ।
ਬਟ ਚਲੋ ਫਿਰ ਵੀ ਇੱਕ ਸੀਗਾ, ਪਰ ਨਹੀਂ, ਉਸ ਪਲ ਨੂੰ ਇਹ ਪਛਤਾ ਰਹੀ ਹੈ ਕਿ ਮੈਂ ਕਿਉਂ ਸੋਚਿਆ ਇਹ ਤੇ ਘਨੌਲੀ ਵਰਗਾ ਸਕੂਲ ਨਹੀਂ ਮਿਲਣਾ ਹੈਗਾ।
ਅੱਛਾ ਜੀ।
ਬਹੁਤ ਖੁਸ਼ ਹਾਂ ਅਸੀਂ ਇਹਨੂੰ ਇੱਥੇ ਰੱਖ ਕੇ ਆਪਣੇ ਪਾਸ।
ਚਲੋ, ਬਹੁਤ ਵਧੀਆ ਜੀ।
ਬਹੁਤ ਵਧੀਆ ਜੀ।
ਕਿਆ ਨਾਮ ਹੈ ਜੀ?
ਗੁਰਜੀਤ ਕੌਰ।
ਅੱਛਾ, ਤੁਹਾਡੀ ਇਸ ਧੀ ਨੇ ਵੱਡਾ ਮੁਕਾਮ ਹਾਸਲ ਕਰਿਆ, ਕਿਆ ਕਹਿਣਾ ਚਾਹੋਗੇ ਜੀ?
ਮੈਂ ਬਹੁਤ ਖੁਸ਼ ਹਾਂ, ਮੈਨੂੰ ਲਫ਼ਜ਼ ਨਹੀਂ।
ਅੱਛਾ, ਤੁਹਾਡੀ ਤਾਂ ਵੈਸੇ ਪਹਿਲਾਂ ਵੀ ਧੀਆਂ ਵੱਡੇ ਮੁਕਾਮ ਹਾਸਲ ਕਰਿਆ ਵਾ, ਧੀਆਂ ਪੁੱਤਰ ਆ, ਬੜਾ ਮੁੰਡਾ ਤੇ ਉਹ ਕੁੜੀ BCA ਕਰਦੀ।
ਹਾਂਜੀ।
ਕਿਵੇਂ ਦੇਖਦੇ ਇਸ ਚੀਜ਼ ਨੂੰ?
ਮੈਂ ਬਹੁਤ ਖੁਸ਼ ਹੁੰਦੀ ਸੀ ਜਦੋਂ ਵੀ ਇਹ ਕਰਦੇ ਸੀਗੇ, ਬਟ ਮੈਂ ਇੰਨਾ ਸੀ ਕਿ ਮੈਂ ਇਹਨਾਂ ਨੂੰ ਕੁਛ ਨਾ ਕੁਛ ਦੇਵਾਂ, ਬਸ ਮੈਂ ਖੁਸ਼ੀ ਰੱਖਦੀ ਸੀਗੀ ਇਹਨਾਂ ਬੱਚਿਆਂ ਨੂੰ।
ਅੱਛਾ।
ਔਰ ਮੈਨੂੰ ਕੁਛ ਨਹੀਂ ਆਉਂਦਾ ਹੈ।
ਨਹੀਂ ਹੁਣ ਅੱਛਾ, ਉਹਨਾਂ ਬਾਰੇ ਦੱਸੋ ਵੀ ਜਿਹੜੇ ਅੱਜ ਦੇ ਸਮਾਜ ਵਿੱਚ ਜਿਹੜੇ ਮਤਲਬ ਧੀਆਂ ਨੂੰ ਅਣਗੌਲਿਆ ਕਰਦੇ ਆ, ਧੀਆਂ ਨੂੰ ਮੰਨ ਲਓ ਚੰਗਾ ਨਹੀਂ ਸਮਝਦੇ, ਕਿਆ ਕਹਿਣਾ ਚਾਹੋਗੇ ਉਹਨਾਂ ਬਾਰੇ?
ਪੜ੍ਹ ਲੈਣ। ਜਿਹੜੇ ਨਹੀਂ ਸਮਝਦੇ, ਉਹਨਾਂ ਨੂੰ ਅਸੀਂ ਕੁਛ ਨਹੀਂ ਸਮਝਾ ਸਕਦੇ।
ਅੱਛਾ।
ਆਪ ਬੱਚਿਆਂ ਨੂੰ, ਆਪਣੇ ਨੂੰ, ਧੀਆਂ ਪੁੱਤਾਂ ਨੂੰ ਇੱਕ ਬਰਾਬਰ
ਅੱਛਾ ਜੀ, ਤੁਹਾਨੂੰ ਬੱਚੀ ਹੈ ਨਾ, ਪੁੱਤਰਾਂ ਵਾਂਗੂ ਹੈ ਨਾ?
ਹਾਂਜੀ।
ਤੇ ਹੋਰ ਕਿਆ ਕਹਿਣਾ ਚਾਹੋਗੇ ਜੀ?
ਮੈਂ ਤੁਹਾਨੂੰ ਕਹਿ ਰਹੀ ਹਾਂ ਨਾ, ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਇਸ ਟਾਈਮ ਕੋਈ ਵੀ।
ਅੱਛਾ ਜੀ, ਤੇ ਖੁਸ਼ੀ ਹੋਈ ਵੀ ਹੈ?
ਖੁਸ਼ੀ 'ਚ ਮੈਨੂੰ ਲਫ਼ਜ਼ ਨਹੀਂ ਮਿਲ ਰਹੇ ਹੈਗੇ।
ਚਲੋ, ਇਹ ਥੋੜ੍ਹੇ ਭਾਵੁਕ ਹੋਏ ਨੇ ਮਾਤਾ ਜੀ ਤੇ।
ਮੈਂ ਹਿੰਦੀ ਮਿਸਟਰਸ, ਐਜ਼ ਅ ਹਿੰਦੀ ਮਿਸਟਰਸ ਸਰਕਾਰੀ ਸਕੂਲ ਘਨੌਲੀ ਦੇ ਵਿੱਚ ਐਜ਼ ਅ ਟੀਚ ਕਰ ਰਹੀ ਹਾਂ ਇੱਕ ਸਾਲ ਤੋਂ। ਔਰ ਹਰਲੀਨ ਦਾ ਮੈਨੂੰ ਸਟਾਰਟਿੰਗ ਤੋਂ ਹੀ ਲੱਗਦਾ ਸੀ ਵੀ ਹਾਂ, ਇਹ ਬੱਚਾ ਦੇ ਅੰਦਰ ਪੋਟੈਂਸ਼ੀਅਲ ਹੈ, ਵੀ ਥੋੜ੍ਹੀ ਜਿਹੀ ਇਹਨੂੰ ਹੋਰ ਮੋਟੀਵੇਟ ਕਰਦੇ ਰਹੀਏ ਅਸੀਂ ਤਾਂ ਇਹ ਬਹੁਤ ਅੱਗੇ ਜਾ ਸਕਦੀ ਹੈ।
ਹਾਂਜੀ।
ਔਰ ਮੈਨੂੰ ਸਟਾਰਟਿੰਗ ਤੋਂ ਲੱਗਦਾ ਸੀ ਵੀ ਇਹ ਬੱਚੇ ਦੀ ਜਲਦੀ ਮਿਸਟੇਕ ਨਹੀਂ ਹੁੰਦੀ ਸੀ, ਕੋਈ ਵੀ ਟੈਸਟ ਲੈਂਦੇ ਸੀ ਅਸੀਂ ਜਦੋਂ ਵੀ।
ਅੱਛਾ ਜੀ।
ਔਰ ਬਹੁਤ ਸੀਰੀਅਸਲੀ ਕਲਾਸ ਦੇ ਵਿੱਚ ਬੱਚੀ ਪੜ੍ਹਦੀ ਸੀ। ਔਰ ਮੈਨੂੰ ਬਹੁਤ ਖੁਸ਼ੀ ਹੈ ਕਿ ਹਾਂ, ਇਹ ਬੱਚੀ ਨੇ ਜੋ ਹੈ ਆਪਣਾ ਗੋਲ ਅਚੀਵ ਕੀਤਾ, ਕਿਉਂਕਿ ਇਹਦਾ ਸ਼ੁਰੂ ਤੋਂ ਹੀ ਸੁਪਨਾ ਸੀ ਵੀ ਇਹਨੇ ਕੀ ਇਹ ਮੈਰਿਟ ਵਿੱਚ ਆਉਣਾ ਹੈ। ਔਰ ਸਾਡਾ ਵੀ ਸੁਪਨਾ ਪੂਰਾ ਕੀਤਾ ਇਹਨੇ, ਆਪਣਾ ਵੀ ਸੁਪਨਾ ਪੂਰਾ ਕੀਤਾ।
ਤੇ ਇਸ ਉਪਲਬਧੀ ਨੂੰ ਲੈ ਕੇ ਸਕੂਲ ਵਿੱਚ ਕਿਵੇਂ ਦਾ ਮਾਹੌਲ ਆ ਤੁਹਾਡੇ?
ਹਾਂਜੀ, ਸਾਡੇ ਤਾਂ ਬਹੁਤ ਖੁਸ਼ੀ ਦਾ ਮਾਹੌਲ ਹੈ ਜੀ।
ਅੱਛਾ ਜੀ।
ਔਰ ਸਾਡੀ ਮੈਮ ਵੀ ਬਹੁਤ ਖੁਸ਼ ਹੈ, ਪ੍ਰਿੰਸੀਪਲ ਮੈਮ ਵੀ ਖੁਸ਼ ਹੈ।
ਕੱਲ੍ਹ ਛੁੱਟੀ
ਅਸੀਂ ਸਾਰੇ ਟੀਚਰ, ਮੈਂ ਹਿੰਦੀ ਔਰ ਬਹੁਤ ਅੱਛਾ, ਬਹੁਤ ਖੁਸ਼ ਹਾਂ ਸਾਰੇ ਅਸੀਂ।
ਕੱਲ੍ਹ ਛੁੱਟੀ ਹੈ ਸਰਕਾਰੀ? ਅੱਛਾ ਜੀ। ਚਲੋ, ਇਹ ਆਪਣੀ ਜਿਹੜੀ ਬੱਚੀ ਹਰਲੀਨ ਦੀ ਵੱਡੀ ਸਿਸਟਰ ਆ, ਕਿਆ ਨਾਮ ਹੋ ਗਿਆ?
ਹਾਂਜੀ, ਮੇਰਾ ਨਾਮ ਜਸਲੀਨ ਕੌਰ ਹੈ।
ਜਸਲੀਨ ਕੌਰ, ਕਿਆ ਕਹਿਣਾ ਚਾਹੋਗੇ? ਤੁਹਾਡੀ ਬੱਚੀ ਨੇ ਵੱਡਾ ਮੁਕਾਮ ਹਾਸਲ ਕਰਿਆ, ਤੁਸੀਂ BCA ਕਰਦੇ ਆ, ਕਿਆ ਕਹਿਣਾ ਚਾਹੋਗੇ?
ਹਾਂਜੀ, ਮੈਂ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਇਹਨੇ ਇੰਨੀ ਬੜੀ ਮਤਲਬ ਅਚੀਵਮੈਂਟ ਮਤਲਬ ਅਚੀਵ ਕੀਤਾ ਹੈ ਤੇ ਮੈਂ ਬਹੁਤ ਖੁਸ਼ ਹਾਂ ਅਤੇ ਅੱਗੇ ਵੀ ਇਹਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਅੱਗੇ ਵੀ ਵਧੀਆ ਇਸੇ ਤਰ੍ਹਾਂ ਪੜ੍ਹਦੀ ਰਹੇ ਅਤੇ ਚੰਗੇ ਨੰਬਰ ਲਵੇ। ਅੱਗੇ 10th board ਹੈ ਤਾਂ ਚੰਗੀ ਪੜ੍ਹਾਈ, ਚੰਗਾ ਸਭ ਕੁਛ ਕਰਨ ਦੀ ਲੋੜ ਹੈ।
ਤੁਸੀਂ ਵੀ ਉਸ ਵੇਲੇ ਨਾ, ਕਿੰਨੇ ਨੰਬਰ ਆਏ ਤੁਹਾਡੇ ਉਸ ਵੇਲੇ?
ਹਾਂਜੀ, ਮੇਰੇ ਪਲੱਸ 2 ਵਿੱਚ ਜੀ 95% ਆਏ ਸੀ।
ਵਾਹ ਜੀ ਵਾਹ।
ਔਰ ਹੁਣ ਮੈਂ BCA ਕਰ ਰਹੀ ਹਾਂ, 9.4, 9.5 CGPA maintain ਰੱਖਦੀ ਹਾਂ। ਅੱਛਾ। ਮੈਂ ਵੀ ਇਹੀ ਚਾਹੁੰਦੀ ਹਾਂ ਕਿ ਬਾਕੀ ਇਹ ਵੀ ਅੱਗੇ ਵਧੀਆ ਪੜ੍ਹਾਈ ਕਰਨ, ਚੰਗੀ ਜੌਬਸ ਲੈਣ, ਕਿਉਂਕਿ ਜੌਬ ਨਾਲ ਹੀ ਅੱਜ ਕੱਲ੍ਹ ਸਭ ਕੁਛ ਹੈ, ਤਾਂ ਇਹੀ ਚਾਹੁੰਦੇ ਹਾਂ ਕਿ ਵਧੀਆ ਪੜ੍ਹਨ।
ਠੀਕ ਆ ਜੀ। ਇਹ ਵੱਡੀ ਮੰਮੀ ਇਹਨਾਂ ਦੇ ਤੇ ਹਰਲੀਨ ਦੇ, ਕਿਆ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਮੈਂ ਹਰਲੀਨ ਦੀ ਵੱਡੀ ਮੰਮਾ ਤੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਅੱਜ ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਅੱਜ ਮੇਰੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਹੈ, ਕਿਉਂਕਿ ਮੈਂ ਜੋ ਚਾਹੁੰਦੀ ਸੀ, ਮੇਰੇ ਦੋ ਬੱਚੇ ਪਹਿਲਾਂ ਆ ਚੁੱਕੇ ਨੇ, ਇਸ ਮੁਕਾਮ ਨੂੰ ਹਾਸਿਲ ਕਰ ਚੁੱਕੇ ਹੈ। ਮੇਰੀ ਬੇਟੀ ਹੁਣ BCA ਕਰ ਰਹੀ ਹੈ, ਤਾਂ ਉਹ ਵੀ ਇਸ ਸਕੂਲ ਵਿੱਚੋਂ ਪਲੱਸ 2 ਕਰਕੇ ਬਹੁਤ ਅੱਛੇ ਨੰਬਰਾਂ ਵਿੱਚ ਪਾਸ ਹੋ ਕੇ ਗਈ ਹੈ ਤੇ ਮੇਰੇ ਬੇਟੇ ਨੇ ਵੀ ਪਿਛਲੇ ਸਾਲ ਮੈਰਿਟ ਵਿੱਚ ਪਹਿਲਾ ਸਥਾਨ ਹਾਸਿਲ ਕੀਤਾ ਹੈ ਰੋਪੜ ਜ਼ਿਲ੍ਹੇ ਤੋਂ। ਤੇ ਹੁਣ ਮੈਂ ਚਾਹੁੰਦੀ ਸੀ ਵੀ ਇਹ ਵੀ ਸਾਡੇ ਉਸ ਅੱਗੇ ਲੀਡ ਨੂੰ ਚਲਾ ਕੇ ਰੱਖੇ, ਜੋ ਸਾਡੇ ਸ਼ੁਰੂ ਤੋਂ ਚੱਲਦੀ ਆ ਰਹੀ ਹੈ ਲੀਡ।
ਅੱਛਾ ਜੀ।
ਇਹਨਾਂ ਦੇ ਬੜੇ ਪਾਪਾ, ਛੋਟੇ ਪਾਪਾ, ਬੂਆ, ਸਾਰੇ ਪੜ੍ਹਾਈ ਵਿੱਚ ਬਹੁਤ ਮੈਂ ਚਾਹੁੰਦੀ ਸੀ ਵੀ ਸਾਡੇ ਖਾਨਦਾਨ ਦਾ ਨਾਮ ਇਸੇ ਤਰ੍ਹਾਂ ਰੋਸ਼ਨ ਹੁੰਦਾ ਰਹੇ।
ਪੜ੍ਹਾਈ ਵਿੱਚ ਮੈਨੂੰ, ਹਾਂਜੀ, ਹਾਂਜੀ, ਹਾਂਜੀ। ਤੇ ਠੀਕ
ਤੇ ਮੈਂ ਇਸ ਲੀਡ ਨੂੰ ਚਲਾ ਕੇ ਰੱਖਣਾ ਚਾਹੁੰਦੀ ਸੀ। ਅੱਜ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਵੀ ਸਾਡੀ ਬੱਚੀ ਨੇ ਇੰਨਾ ਸਾਡਾ ਮਾਣ ਕੀਤਾ।
ਤੁਹਾਡੀ ਠੀਕ ਹੈ ਜੀ।